ਰੀਤ ਪੁਰਾਣੀ ਏ। ਚੱਠਾ ਗੋਬਿੰਦਪੁਰਾ ਪਿੰਡ ਬਹੁਤ ਵੱਡੇ ਵੱਡੇ ਇਤਿਹਾਸ ਕਬੱਡੀ ਦੇ ਆਪਣੀ ਬੁੱਕਲ ਦੇ ਵਿੱਚ ਸਮੋਈ ਬੈਠਾ ਹੈ। ਜ਼ਿਲ੍ਹਾ ਲੁਧਿਆਣਾ ਇਹਦਾ, ਪਿੰਡ ਕੜਿਆਣਾ ਇਹਦਾ। ਆਓ ਖੁਸ਼ੀ ਕੜਿਆਣੇ ਵਾਲਾ ਪਹਿਲੀ ਰੇਡ ਪਾਉਣ ਦੇ ਲਈ ਇਸ ਸਮੇਂ ਤਿਆਰ ਬਰ ਤਿਆਰ ਹੈ। ਕਰਕੇ ਯਾਦ ਗੁਰਾਂ ਨੂੰ ਰੇਡਰ ਦਿੰਦੇ ਮੱਥਾ ਟੇਕ, ਜਿਸ ਜਾਫੀ ਪਕੜ ਬਣਾਈ ਲਾਵੇ ਰੇਡਰ ਦੀ ਉਹ ਬ੍ਰੇਕ। ਜਿੱਥੇ ਰੇਡਾਂ ਪੈਂਦੀਆਂ ਧਰਤੀ ਵਿੱਚ ਪੈਂਦੇ ਛੇਕ, ਨੰਗੇ ਪਿੰਡੇ ਚਮਕਦੇ ਸਾਰੀ ਦੁਨੀਆ ਰਹੀ ਹੈ ਵੇਖ। ਆਓ ਪਹਿਲਾ ਪੁਆਇੰਟ ਖੁਸ਼ੀ ਕੜਿਆਣੇ ਵਾਲਾ ਇਸ ਸਮੇਂ ਲਹਿਲੀ ਦੀ ਟੀਮ ਦੇ ਹਿੱਸੇ ਦੇ ਵਿੱਚ ਕਰਦਾ ਹੋਇਆ ਹੈ। ਗੁਰੀ ਨਾਤੋਰੀ ਸਾਡੇ ਵੀਰ ਦਵਿੰਦਰ, ਇਹ ਵੀ ਟਰੈਕਟਰਾਂ ਦਾ ਜੇਤੂ ਹੈ, ਇਹ ਮੋਟਰਸਾਈਕਲਾਂ ਦਾ ਜੇਤੂ ਹੈ। ਖੇਡ ਮੈਦਾਨ ਦੇ ਵਿੱਚ ਰਵੀ ਅਗਲੀ ਕਬੱਡੀ ਪਾ ਰਿਹਾ ਹੈ।
ਲਾਓ ਸਾਹਮਣੇ ਕਹਿੰਦੇ ਜਾਨਲੀ ਦੀ ਧਰਤੀ ਦਾ ਢੀਲਾ ਕਬੱਡੀ ਪਾ ਰਿਹਾ ਹੈ। ਉਧਰ ਲਾਡੀ ਸਿੱਧੂ, ਹੈਪੀ ਪੰਧੇਰ ਸਾਡਾ ਵੀਰ, ਨਾਲ ਸਰਦਾਰ ਨਾਜਰ ਸਿੱਧੂ, ਜਗਸੀਰ ਸਿੱਧੂ ਨੇ ਐਲਾਨ ਕਰ ਦਿੱਤਾ ਹੈ ਵੀ ਚੱਠਿਆਂ ਵਾਲੇ ਬਿੱਕਰ ਦਾ ਹਰ ਇੱਕ ਜੱਫਾ ਇੱਕ ਹਜ਼ਾਰ ਦਾ ਹੋਵੇਗਾ ਤੇ ਖਡਿਆਣੇ ਵਾਲੇ ਖੁਸ਼ੀ ਦੀ ਹਰ ਇੱਕ ਰੇਡ ਇੱਕ ਹਜ਼ਾਰ ਦੀ ਹੋਵੇਗੀ। ਇਹ ਬਿੱਲਾ ਹੈ, ਬਿੱਲਾ ਬਨੂੜ ਵਾਲਾ ਕਹਿੰਦੇ ਮੇਰੇ ਵੀਰੋ, ਬਿੱਲਾ ਲਹਿਲੀ ਵਾਲਾ ਖੇਡ ਦੇ ਮੈਦਾਨ ਦੇ ਵਿੱਚ ਕਮਾਲ ਕਰ ਰਿਹਾ ਹੈ। ਗੁਰਦੀਪ ਦੀ ਰੇਡ ਹੈ, ਬਿੱਕਰ ਸ਼ਾਹ। ਉਧਰ ਲਾਡੀ ਸਿੱਧੂ ਨੇ ਵੱਡੇ ਐਲਾਨ ਕਰਤੇ ਘਲੋਟੀ ਵਾਲੇ ਹੈਪੀ ਦੇ ਵੱਲੋਂ, ਨਾਜਰ ਸਿੱਧੂ ਤੇ ਜੱਗੀ ਸਿੱਧੂ ਦੇ ਵੱਲੋਂ ਇੱਕ ਇੱਕ ਹਜ਼ਾਰ ਦਾ ਜੱਫਾ ਹੋਵੇਗਾ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਫੈਂਸੀ ਡੋਰ ਦਾ ਬਹੁਤ ਵੱਡਾ ਨਾਮ ਹੈ ਕਹਿੰਦੇ ਮੇਰੇ ਵੀਰੋ।
ਆਲਮਗੀਰੀਆ ਜਸ਼ਨ ਇਸ ਸਮੇਂ ਸਿਕੰਦਰ ਸਿੰਘ ਪਹਿਲਵਾਨ ਦਾ ਪੋਤਰਾ, ਉਹੀ ਬਣਦਾ ਸਿਕੰਦਰ ਜੋ ਪਾਉਂਦਾ ਏ ਤੂਫਾਨਾਂ ਨੂੰ ਵੀ ਮਾਤਾਂ ਬੱਲਿਆ। ਲੋਕ ਦਿਲਾਂ ਉੱਤੇ ਕਰ ਲੈਣਾ ਕਬਜ਼ਾ, ਅਜੇ ਤਾਂ ਸ਼ੁਰੂਆਤਾਂ ਬੱਲਿਆ। ਲੋਕ ਦਿਲਾਂ ਉੱਤੇ ਕਰ ਲੈਣਾ ਕਬਜ਼ਾ, ਅਜੇ ਤੇ ਸ਼ੁਰੂਆਤਾਂ ਬੱਲਿਆ। ਇਹ ਸਰਦਾਰ ਸੁਖਵਿੰਦਰ ਸਿੰਘ ਗਰੇਵਾਲ ਦਾ ਪੁੱਤਰ ਹੈ, ਇਹ ਮਾਤਾ ਰਾਜਵੰਤ ਕੌਰ ਦੀਆਂ ਅੱਖਾਂ ਦਾ ਤਾਰਾ ਹੈ। ਇੱਕ ਪਾਸੇ ਰਸ਼ੀਨ ਵਾਲਾ ਸਫੀ ਹੈ, ਦੋਨੋਂ ਜ਼ਿਲ੍ਹਾ ਲੁਧਿਆਣੇ ਦੇ ਹੈ। ਅੱਜ ਸੰਗਰੂਰ ਦੇ ਵਿੱਚ ਖੜਕਾ ਦੜਕਾ ਹੋ ਗਿਆ। ਆਹ ਨੰਬਰ ਕਹਿੰਦੇ ਜਸ਼ਨ ਆਲਮਗੀਰ ਦੀ ਧਰਤੀ ਦਾ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਕਰਦਾ ਹੋਇਆ ਹੈ। ਤੈਨੂੰ ਬੁਲਟ ਪੁਰਾਣਾ ਚੇਤੇ ਆਉਂਦਾ ਹੈ ਕਿ ਨਹੀਂ? ਦੱਸ ਸ਼ਹਿਰ ਲੁਧਿਆਣਾ ਚੇਤੇ ਆਉਂਦਾ ਹੈ ਕਿ ਨਹੀਂ? ਇਹ ਲੁਧਿਆਣੇ ਦੇ ਕੜਿਆਣੇ ਪਿੰਡ ਦਾ ਮੇਰੇ ਮਿੱਤਰੋ, ਉਹ ਖੁਸ਼ੀ ਚੱਠਿਆਂ ਦੇ ਵਿੱਚ ਕਬੱਡੀ ਕਬੱਡੀ ਕਰ ਰਿਹਾ ਹੈ। ਇੱਕ ਪਾਸੇ ਅਵਤਾਰ ਹੈ, ਦੂਜੇ ਪਾਸੇ ਅਵਤਾਰ ਦਾ ਵੀਰ ਬਿੱਕਰ ਹੈ, ਨਾਲ ਹਰਿਆਣੇ ਵਾਲਾ ਧੱਕੜ ਗੋਗੜੀਆਂ ਵਾਲਾ ਹੈ। ਚੱਠਿਆਂ ਵਾਲੇ ਬਿੱਕਰ ਦੀ ਖੇਡ ਹੈ ਔਰ ਨੰਬਰ ਧਾਵੀ ਦੇ ਹਿੱਸੇ ਦੇ ਵਿੱਚ ਆ ਜੜਿਆ। ਖੁਦ ਨੂੰ ਜੋ ਫਿਰਦੇ ਸਟਾਰ ਦੱਸਦੇ, ਅਸੀਂ ਹਿੱਟ ਕਰਕੇ ਦਬੱਲੇ ਹੋਏ ਐ। ਤੈਨੂੰ ਜਿਹੜੇ ਲੱਗਦੇ ਆ ਬੰਬ ਸੱਜਣਾ, ਸਾਡੇ ਲਈ ਤੇ ਕਾਰਤੂਸ ਚੱਲੇ ਹੋਏ ਐ। ਤੈਨੂੰ ਜਿਹੜੇ ਲੱਗਦੇ ਆ ਬੰਬ ਸੱਜਣਾ, ਸਾਡੇ ਲਈ ਤੇ ਕਾਰਤੂਸ ਚੱਲੇ ਹੋਏ ਐ। ਜਾਨਲੀ ਵਾਲਾ ਢੀਲਾ ਇਸ ਸਮੇਂ ਕਬੱਡੀ ਕਬੱਡੀ ਕਰਦਾ ਹੋਇਆ ਹੈ। ਇੱਕ ਪਾਸੇ ਪ੍ਰੀਤ ਬਨੂੜ ਵਾਲਾ ਹੈ, ਨਾਲ ਨੌਜਵਾਨ ਵੇਖਦੇ ਆ ਸਾਹਮਣੇ ਇਹ ਬਿੱਲਾ, ਇਹ ਬਿੱਲਾ ਲਹਿਲੀ ਵਾਲਾ ਹੈ। ਮਨੀ ਢਿੱਲੋਂ ਦੀ ਵਿਸਲ ਫੈਸਲੇ ਕਰਦੀ ਹੈ ਵੀ ਪੁਆਇੰਟ ਇਸ ਸਮੇਂ ਰੇਡਰ ਦੇ ਹਿੱਸੇ ਦੇ ਵਿੱਚ ਆ ਜੜਿਆ ਹੈ। ਢਿੱਲੋਆਂ ਦਾ ਪੁੱਤ ਫੜਾ ਮਾਰਦਾ ਨਾ ਫੋਕੀਆਂ, ਥਾਂ ਥਾਂ ਤੇ ਮਿੱਤਰਾਂ ਨੇ ਗੁੱਲ ਮੇਖਾਂ ਠੋਕੀਆਂ। ਪੁਆਇੰਟ ਇਸ ਸਮੇਂ ਧਾਵੀ ਦੇ ਹਿੱਸੇ ਦੇ ਵਿੱਚ ਆ ਜੜਿਆ ਹੈ। ਅਗਲੀ ਰੇਡ ਖੁਸ਼ੀ ਦੀ, ਬੋਲ ਸਾਡੇ ਰਵੀ ਦੇ।
ਲਓ ਸਾਹਮਣੇ ਖੁਸ਼ੀ ਕਲਿਆਣੇ ਵਾਲਾ ਖੇਡ ਮੈਦਾਨ ਦੇ ਵਿੱਚ ਰੇਡ ਪਾ ਰਿਹਾ ਹੈ। ਬਾਈ ਜੀ ਪਹਿਲਾ ਸੈਮੀ ਹੋਵੇਗਾ ਗੱਦੀ ਖੇੜੀ ਤੇ ਸਿੰਘਵਾਲ।
ਜਿਹੜੀ ਜਿੱਤ ਗਈ ਅਣਦਾਣੇ ਦੇ ਨਾਲ ਖੇਡੂ ਦੂਜਾ ਸੈਮੀ ਮੇਰੇ ਮਿੱਤਰੋ। ਗੱਦੀ ਖੇੜੀ ਤੇ ਸਿੰਘਵਾਲ ਪਹਿਲਾ ਸੈਮੀ ਹੋਵੇਗਾ। ਜਿਹੜੀ ਇਹਨਾਂ ਚੋਂ ਜਿੱਤੇਗੀ ਉਹ ਅਣਦਾਣੇ ਦੇ ਨਾਲ ਖੇਡੂਗੀ ਕਹਿੰਦੇ ਮੇਰੇ ਵੀਰੋ। ਲਓ ਜਸ਼ਨ ਕਹਿੰਦੇ ਆਲਮਗੀਰ ਸਾਹਿਬ ਦੀ ਧਰਤੀ ਦਾ, ਜ਼ਿਲ੍ਹੇ ਲੁਧਿਆਣੇ ਵਾਲਾ ਕਬੱਡੀ ਪਾ ਰਿਹਾ ਮੇਰੇ ਵੀਰੋ। ਆਓ ਸਾਹਮਣੇ ਬਿੱਲੇ ਵਰਗੇ, ਪ੍ਰੀਤ ਵਰਗੇ ਜਾਫੀ ਚਾਰ ਨੇ ਮੇਰੇ ਵੀਰੋ ਖੇਡ ਦੇ ਮੈਦਾਨ ਦੇ ਵਿੱਚ।
ਪ੍ਰੀਤ ਲਹਿਲੀ ਵਾਲਾ ਇਸ ਸਮੇਂ ਟਰਾਈ ਕਰਦਾ ਹੋਇਆ, ਤੇਰੇ ਨਾਲ ਪ੍ਰੀਤਾਂ ਪੱਕੀਆਂ, ਤੇਰਾ ਰਸਤਾ ਤੱਕਦੀਆਂ ਅੱਖੀਆਂ ਨਾ ਅੱਖੀਆਂ ਤੋਂ ਦੂਰ ਕਰੀ, ਮੈਂ ਤੱਤੜੀ ਦਾ ਪਿਆਰ ਯਾਰ ਮਨਜ਼ੂਰ ਕਰੀ। ਮਲਕੀਤ ਲਹਿਰੇ ਹੋਰਾਂ ਨੂੰ ਬੇਨਤੀ ਹੈ, ਉਹ ਪਿਛਲਾ ਹੋਲਡ ਪੁਆਇੰਟ ਚੈੱਕ ਕਰ ਲੈਣ ਮੇਰਾ ਵੀਰ। ਇਹ ਕਾਲੇ ਝਨੇੜੀ ਹੋਰਾਂ ਨੇ ਮੈਸੇਜ ਲਾਇਆ। ਇੱਕ ਪਾਸੇ ਮਨਦੀਪ ਧੱਕਾ ਕਰ ਗਿਆ ਹਰਿਆਣੇ ਵਾਲਾ, ਉਹ ਗੋਗੜੀਆਂ ਵਾਲਾ ਧੱਕਾ ਕਮਾਲ ਕਰ ਗਿਆ ਮੇਰੇ ਵੀਰੋ। ਧੱਕੜ ਗੋਗੜੀਆਂ ਵਾਲਾ ਰਾਜ ਕਕਰਾਲਾ ਫੈਸਲੇ ਕਰਦਾ ਹੈ। ਮੈਥੋਂ ਰਾਜ ਕੀ ਗਲਤੀ ਹੋ ਗਈ ਵੇ, ਨਾ ਗੱਲ ਸਮਝ ਵਿੱਚ ਆਉਂਦੀ ਹੈ। ਹੁਣ ਪਿੰਡ ਤੇਰੇ ਦੀਆਂ ਗਲੀਆਂ ਵਿੱਚ ਮੇਰੀ ਰੂਹ ਪਈ ਕਰਲਾਉਂਦੀ ਹੈ। ਸੱਚ ਪੁੱਛੇ ਤੂੰ ਬੇਸੱਜਣਾ, ਤੈਨੂੰ ਰੱਬ ਵਾਂਗਰਾਂ ਧਿਆਉਨੇ ਆ, ਵਿਛੜ ਗਏ ਸੱਜਣਾ ਦੇ ਸਿਰਨਾਮੇ ਪੜ੍ਹ ਪੜ੍ਹ ਰੋਨੇ ਆ। ਇਹ ਜਾਂਡਲੀ ਵਾਲਾ, ਇਹ ਹਰਿਆਣੇ ਵਾਲਾ, ਇਹ ਟਰੈਕਟਰਾਂ ਦਾ ਜੇਤੂ ਹੈ। ਉਹ ਹਿੱਕ 'ਚ ਵੱਜਦਾ ਫਿਰਦਾ ਢੀਲਾ ਜਾਂਡਲੀ ਵਾਲਾ। ਨੰਬਰ ਇਸ ਸਮੇਂ ਚੱਠਿਆਂ ਦੀ ਟੀਮ ਦੇ ਹਿੱਸੇ ਕਰ ਗਿਆ। ਖੁਸ਼ੀ ਆ ਗਿਆ ਰਵੀ ਕਰਦੇ ਗੱਲ ਸੁਣਿਆ।
ਲਓ ਸਾਹਮਣੇ ਇੱਕ ਹਜ਼ਾਰ ਦੀ ਰੇਡ ਹੈ ਕਹਿੰਦੇ ਲਾਡੀ ਸਿੱਧੂ, ਹੈਪੀ ਪੰਧੇਰ, ਸਰਦਾਰ ਨਾਜਰ ਸਿੱਧੂ ਤੇ ਸਾਡਾ ਜੱਗਾ ਸਿੱਧੂ ਐਲਾਨ ਕਰਾਉਂਦੇ ਆ। ਬਿਕਰਾ ਤੇਰਾ ਜੱਫਾ ਵੀ ਕਹਿੰਦੇ ਇੱਕ ਹਜ਼ਾਰ ਦਾ ਮੇਰੇ ਵੀਰੋ। ਲਓ ਖੇਡ ਦੇ ਮੈਦਾਨ ਦੇ ਅਵਤਾਰ ਵਰਗੇ, ਬਿੱਕਰ ਵਰਗੇ ਧਾਕੜ ਗੋਗੜੀਆਂ ਵਾਲਾ ਇੰਗਲੈਂਡ ਦੇ ਵਿੱਚ ਬੱਲੇ ਬੱਲੇ ਕਰਵਾਇਆ ਆ ਰਾਹੁਲ ਹੈ, ਪਰ ਸਾਹਮਣੇ ਕਡਿਆਣੇ ਦਾ ਖੁਸ਼ੀ ਇੱਕ ਚੋਟੀ ਦਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ। ਸਿੰਘਵਾਲ ਤੇ ਗੱਦੀ ਖੇੜੀ ਇਹ ਟੀਮਾਂ ਪਹਿਲੇ ਸੈਮੀ ਦੇ ਲਈ ਖੇਡ ਗਰਾਊਂਡ ਦੇ ਵਿੱਚ ਆ ਜਾਣ, ਸਾਡੀ ਬੇਨਤੀ ਹੈ ਸਿੰਘਵਾਲ ਤੇ ਗੱਦੀ ਖੇੜੀ ਦੀਆਂ ਟੀਮਾਂ। ਲਓ ਰੇਡ ਪੈਂਦੀ ਤੇ ਪ੍ਰੀਤ, ਆਓ ਦੂਜੇ ਪਾਸੇ ਜਸ਼ਨ, ਇੱਕ ਪਾਸੇ ਪ੍ਰੀਤ, ਟੱਕਰ ਸਿਰੇ ਦੀ ਮੇਰੇ ਵੀਰਿਓ। ਲਓ ਖੇਡ ਗਰਾਊਂਡ ਦੇ ਵਿੱਚ ਕਿਆ ਬਾਤ ਹੈ।
ਆਲਮਗੀਰੀਆ ਜਸ਼ਨ ਇਸ ਸਮੇਂ ਨੌਜਵਾਨ ਬੁੱਕਦਾ ਹੀ ਫਿਰਦਾ। ਆਓ ਸਾਹਮਣੇ ਮੁੰਡਾ ਕਮਾਲ ਕਰਦਾ ਹੋਇਆ। ਜੇ ਜਸ਼ਨ ਦੀਆਂ ਰੇਡਾਂ ਚੰਗੀਆਂ ਲੱਗਦੀਆਂ, ਤਾੜੀਆਂ ਦਿਲੋਂ ਮਾਰ ਦਿਓ ਜ਼ੋਰਦਾਰ ਇੱਕ ਵਾਰੀ। ਕਹਿੰਦੇ ਅੱਜ ਪਹਿਲਵਾਨਾਂ ਦਾ ਪੁੱਤਰ ਚੱਠੇ ਗੋਬਿੰਦਪੁਰੇ ਦੇ ਮੇਲੇ ਤੇ ਪੁੱਜਿਆ ਹੋਇਆ ਹੈ। ਮਾਤਾ ਰਾਜਵੰਤ ਕੌਰ ਦਾ ਪੁੱਤਰ ਅੱਜ ਚੱਠਿਆਂ ਦੇ ਮੇਲੇ ਤੇ ਪੁੱਜਿਆ ਹੋਇਆ ਹੈ। ਇਹ ਕਲਿਆਣੇ ਵਾਲਾ ਖੁਸ਼ੀ ਹੈ, ਇਹਦੀਆਂ ਵੀ ਸਿਫਤਾਂ ਹਨੀ ਚਾਹਲ ਕਰਦਾ ਹੁੰਦਾ। ਆਹ ਗੱਲਾਂ ਖੇਡ ਕਬੱਡੀ ਪੇਜ ਤੇ ਹੁੰਦੀਆਂ, ਪਰ ਧੱਕੜ ਗੋਗੜੀਆਂ ਵਾਲਾ ਹੈ ਇਸ ਸਮੇਂ ਗੱਭਰੂ ਟਰਾਈ ਕਰਦਾ ਹੋਇਆ। ਨੰਬਰ ਧਾਵੀ ਦੇ ਹਿੱਸੇ ਦੇ ਵਿੱਚ ਆ ਜੜਿਆ, ਪਸੀਨੋ ਨਾਲ ਗੱਚੋ ਗੱਚ ਹੋਇਆ ਪਿਆ ਕਿ ਦੋ ਪਲ ਕੋਲ ਖਲੋ ਵੇ ਰਾਹੀਆ, ਦੋ ਪਲ ਕੋਲ ਖਲੋ, ਪੂੰਝਦਿਆਂ ਤੇਰੇ ਮੱਥੇ ਉੱਤੋਂ ਮੁੜਕਾ ਰਿਹਾ ਏ ਚੋ। ਆਓ ਸਾਹਮਣੇ ਵੇਖਦੇ ਵੀ ਇਸ ਸਮੇਂ ਕਬੱਡੀ ਪਾਉਣ ਦੇ ਲਈ ਢੀਲਾ ਜਾਨਲੀ ਵਾਲਾ ਅੱਗੇ ਵੱਲ ਵਧਦਾ ਹੋਇਆ ਕਿ ਜੁੱਸਿਆਂ 'ਚ ਪਾਣੀ ਕਿੱਥੋਂ ਖੌਲ ਜੂ, ਜਿਨ੍ਹਾਂ ਨੇ ਪੀਤੇ ਦੁੱਧ ਕਾੜ ਕੇ ਉੱਗਣ ਵਾਲੇ ਤਾਂ ਉੱਗ ਪੈਂਦੇ ਆ, ਪੱਥਰਾਂ ਦੇ ਸੀਨੇ ਪਾੜ ਕੇ,
ਪੱਥਰਾਂ ਦੇ ਸੀਨੇ ਪਾੜ ਕੇ ਉੱਗਣ ਵਾਲੇ ਤੇ ਉੱਗ ਪੈਂਦੇ ਐ, ਪੱਥਰਾਂ ਦੇ ਸੀਨੇ ਪਾੜ ਕੇ। ਲਾਓ ਸਾਡੇ ਰਣਜੀਤ ਨੰਬਰਦਾਰ ਜੀ ਕਹਿੰਦੇ ਬਿੱਕਰ ਦਾ ਜੱਫਾ ਕਹਿੰਦੇ ਇਕੱਤੀ ਸੌ ਰੁਪਏ ਦਾ ਹੋਵੇਗਾ। ਕੈਲਗਰੀ ਵਾਲੇ ਯਾਰ ਕਹਿੰਦੇ ਇੱਕ ਇੱਕ ਹਜ਼ਾਰ ਦੇਣਾ ਮੇਰੇ ਵੀਰੋ। ਪਰ ਸਾਹਮਣੇ ਧਾਕੜ ਗੋਗੜੀਆਂ ਵਾਲਾ, ਧਾਕੜ ਗੋਗੜੀਆਂ ਵਾਲਾ ਸਾਊਥ ਹਾਲ ਦੀ ਖੇਡ ਕਲੱਬ ਦੇ ਲਈ ਦੋ ਸਾਲ ਇੰਗਲੈਂਡ ਦੇ ਵਿੱਚ ਖੇਡਿਆ ਮੇਰੇ ਵੀਰੋ। ਆਓ ਗੋਗੜੀਆਂ ਵਾਲਾ, ਗੋਗੜੀਆਂ ਵਾਲਾ, ਗੋਗੜੀਆਂ ਵਾਲਾ ਮਨਦੀਪ ਬੂਰਾ ਕਹਿੰਦੇ ਮੇਰੇ ਮਿੱਤਰੋ ਕਰਦਾ ਕਮਾਲ। ਤਾੜੀਆਂ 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 ਤਾੜੀਆਂ।
ਗੋਗੜੀਆਂ ਵਾਲਾ ਸੁੱਖਾ ਲਹਿਲੀ ਵਾਲਾ, ਧੱਕੜ ਗੋਗੜੀਆਂ ਵਾਲਾ। ਕੰਮਕਾਰ ਦੱਸੋ ਤੁਹਾਡਾ ਕੀ ਮੁੰਡਿਓ?
ਹੱਲਾ ਗੋਲਾ ਰੱਖੀ ਦਾ ਕਰਾ ਕੇ ਮੁੰਡਿਓ।
ਓਏ ਬਾਈ ਹੋ ਗਿਆ ਹੱਲਾ ਗੱਲਾ। ਆਓ ਵੇਖ ਬੱਗਿਆ ਭੰਗੜੇ ਪੈਂਦੇ ਆ ਸੋਹਣਿਆ। ਕਹਿ ਤੇਰੇ ਯਾਰ ਬਿੰਦਰ ਨੂੰ ਵੀ ਆਓ ਵੇਖ ਦੁਨੀਆ ਨੱਚਦੀ ਐ। ਇਹ ਚੱਠਿਆਂ ਦਾ ਮੇਲਾ ਹੈ। ਅਣਦਾਣੇ ਵਾਲਾ ਮੀਤਾ ਕਹਿੰਦਾ, ਗੁਲਾਬ ਸਰਾਓ ਕਹਿੰਦਾ ਵੀ ਰਵੀ ਚੱਠੇ ਦਾ ਮਾਣ ਸਨਮਾਨ ਜਿਹੜਾ ਇਸ ਮੈਚ ਤੋਂ ਬਾਅਦ ਇਕਵੰਜਾ ਸੌ ਦੀ ਨਗਦ ਰਾਸ਼ੀ ਨਾਲ ਕੀਤਾ ਜਾਊਗਾ। ਇਹ ਆਲਮਗੀਰ ਸਾਹਿਬ ਦੀ ਧਰਤੀ ਦਾ ਜਸ਼ਨ ਹੈ, ਇਹਦੀ ਵਿਦੇਸ਼ਾਂ ਦੇ ਵਿੱਚ ਭਾਰੀ ਮੰਗ ਹੈ। ਅੱਜ ਜ਼ਿਲ੍ਹਾ ਸੰਗਰੂਰ ਦੇ ਚੱਠਿਆਂ ਦੇ ਵਿੱਚ ਪੁੱਜਿਆ ਹੋਇਆ ਹੈ, ਪਰ ਲਹਿਲੀ ਵਾਲਾ ਗੁਰਦੀਪ ਹੈ, ਖੇਡਦਾ ਖੇਡਦਾ ਜੀਰਕਪੁਰ ਦੇ ਲਈ ਜੀਰਕਪੁਰੀਆ ਗੁਰਦੀਪ ਬਣ ਗਿਆ। ਇਹ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਖਿਡਾਰੀ ਹੈ ਕਿ ਬਸ ਚੰਡੀਗੜ੍ਹ ਦਾ ਹੀ ਰੌਲਾ ਹੈ ਸਾਰਾ, ਤਾਂ ਹੀ ਤੇਰਾ ਚੱਲਦਾ ਦਿਮਾਗ ਨਹੀਂ ਵਾਲਾ। ਪਰ ਕਾਲਾ ਝਨੇੜੀ ਵਾਲਾ ਫੈਸਲੇ ਕਰ ਗਿਆ ਵੀ ਨੰਬਰ ਇਸ ਸਮੇਂ ਧਾਵੀ ਦੇ ਹਿੱਸੇ ਦੇ ਵਿੱਚ ਆ ਰਿਹਾ ਹੈ। ਜਾਂਡਲੀ ਦਾ ਢੀਲਾ ਰਵੀ ਅਗਲੀ ਕਬੱਡੀ ਪਾ ਰਿਹਾ ਹੈ।
ਲਓ ਸਾਹਮਣੇ ਜਾਂਡਲੀ ਦੀ ਧਰਤੀ ਦਾ ਕਹਿੰਦੇ ਢੀਲਾ ਕਬੱਡੀ ਪਾਉਣ ਦੇ ਲਈ ਕਹਿੰਦੇ ਤਿਆਰ ਬਰ ਤਿਆਰ ਹੈ। ਮੈਚ ਚੋਟੀ ਦੇ ਆ, ਕਲੱਬ ਵਾਲੇ ਦੋ ਮਹੀਨੇ ਕੰਮ ਧੰਦੇ ਛੱਡੀ ਬੈਠੇ ਆ ਕਹਿੰਦੇ, ਸਾਰਾ ਜ਼ੋਰ ਟੀਮਾਂ ਬੁਲਾਉਣ ਤੇ ਲਾਇਆ ਹੋਇਆ ਮੇਰੇ ਵੀਰੋ। ਅੱਜ ਮਿਹਨਤ ਕਹਿੰਦੇ ਰੰਗ ਲੈ ਕੇ ਆਈ ਹੈ, ਪਰ ਖੇਡ ਮੈਦਾਨ ਦੇ ਵਿੱਚ ਰਸ਼ੀਨ ਵਾਲਾ ਸਫੀ ਕਹਿੰਦੇ ਕਾਲੇ ਰਸ਼ੀਨ ਦਾ ਪਿੰਡ ਹੈ ਤੇ ਕਾਲੇ ਨੂੰ ਵੱਡੀ ਗੱਡੀ ਕਹਿੰਦੇ ਘਲੋਟੀ ਦੇ ਕੱਪ ਤੇ ਦਿੱਤੀ ਜਾਣੀ ਹੈ। ਲਾਡੀ ਸਿੱਧੂ ਸਾਡਾ ਵੀਰ ਤੇ ਨਾਲ ਕਹਿੰਦੇ ਹੈਪੀ ਘਲੋਟੀ ਉਹਨਾਂ ਨੇ ਐਲਾਨ ਕਰਾਇਆ ਵੀ ਜਦੋਂ ਮੇਜਰ ਲੀਗ ਦੇ ਮੈਚ ਹੋਣਗੇ ਘਲੋਟੀ ਦੇ ਵਿੱਚ ਆਓ ਰਸ਼ੀਨ ਵਾਲੇ ਕਾਲੇ ਨੂੰ ਵੱਡੀ ਗੱਡੀ ਦਿੱਤੀ ਜਾਵੇਗੀ। ਪਰ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਵੀਰੋ ਪਈ ਹੋਈ ਰੇਡ ਤੇ ਜਾਫੀ ਚਾਰ ਨੇ ਮੇਰੇ ਵੀਰੋ, ਅਵਤਾਰ ਵਰਗੇ, ਬਿੱਕਰ ਵਰਗੇ, ਨਾਲ ਕਹਿੰਦੇ ਆਹ ਬਿੱਕਰ ਹੈ ਮੇਰੇ ਮਿੱਤਰੋ, ਪਰ ਕਕਰਾਲੇ ਵਾਲਾ ਰਾਜ ਫੈਸਲੇ ਕਰਦਾ ਨੰਬਰ ਰੇਡਰ ਦੇ ਖਾਤੇ ਵਿੱਚ ਜੁੜ ਗਿਆ ਹੈ। ਆਲਮਗੀਰ ਸਾਹਿਬ ਦੀ ਧਰਤੀ, ਆਓ ਜਸ਼ਨ ਕਹਿੰਦੇ ਕਬੱਡੀ ਪਾਉਣ ਦੇ ਲਈ ਤਿਆਰ ਬਰ ਤਿਆਰ ਹੈ ਮੇਰੇ ਮਿੱਤਰੋ। ਆਓ ਖੇਡ ਮੈਦਾਨ ਦੇ ਵਿੱਚ ਜਾਫੀ ਚਾਰ ਹੈ, ਚਾਰੇ ਦੇ ਚਾਰੇ ਤਿਆਰ ਹੈ। ਰਸ਼ੀਨ
ਚਾਰੇ ਦੇ ਚਾਰੇ ਤਿਆਰ ਹੈ। ਗਰੇਵਾਲਾਂ ਦਾ ਪੁੱਤਰ ਕਹਿੰਦੇ ਸੁਖਵਿੰਦਰ ਸਿੰਘ ਦੇ ਘਰ ਦਾ ਚਿਰਾਗ ਇਸ ਸਮੇਂ ਨਿਊਜ਼ੀਲੈਂਡ ਦੇ ਵਰਲਡ ਕੱਪ ਦਾ ਚੈਂਪੀਅਨ ਖਿਡਾਰੀ ਚੱਠਿਆਂ ਦੇ ਵਿੱਚ ਕਬੱਡੀ ਕਬੱਡੀ ਕਰਦਾ ਹੋਇਆ। ਵਾਹ ਓਏ ਝੋਟਿਆ, ਇਹ ਡਬਲ ਟੱਚ ਦੇ ਫੈਸਲੇ ਐ, ਇਹ ਦਿਲ ਲੁੱਟ ਕੇ ਲੈ ਜਾਂਦਾ, ਇਹ ਦਿਲਾਂ ਤੇ ਡਾਕੇ ਮਾਰ ਜਾਂਦਾ, ਇਹਤੇ ਸਾਰਾ ਲੁਧਿਆਣਾ ਹੀ ਮਾਣ ਕਰਦਾ, ਇਹਤੇ ਸਾਰਾ ਪੰਜਾਬ ਹੀ ਮਾਣ ਕਰਦਾ, ਇਹਤੇ ਸਾਰੀ ਕਬੱਡੀ ਮਾਣ ਕਰਦੀ ਹੈ। ਪਰ ਕਲਿਆਣੇ ਵਾਲਾ ਖੁਸ਼ੀ ਹੈ, ਡੌਲੇ ਤੇ ਨੌਜਵਾਨ ਸ਼ੇਰ ਬਿਠਾਈ ਫਿਰਦਾ ਚੱਠਿਆਂ ਦਾ ਬਿੱਕਰ ਮੇਰੇ ਮਿੱਤਰੋ।
ਪਿਆਰ ਦੇ ਨਾਲ ਖੁਸ਼ੀ, ਪਿਆਰ ਦੇ ਨਾਲ।
ਪਿਆਰ ਨਾਲ, ਪਿਆਰ ਨਾਲ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਸੋਹਣਿਆ ਵੀਰਾ, ਐਵੇਂ ਰੁੱਸਿਆ ਨਾ ਕਰ ਮੇਰੀ ਜਾਨ ਸੱਜਣਾ, ਇੱਕ ਦਿਨ ਛੱਡ ਜਾਣਾ ਇਹ ਜਹਾਨ ਸੱਜਣਾ। ਖੁਸ਼ੀ ਯਾਰ ਉਹਦੇ ਤੋਂ ਮੈਚ ਪਲੇ ਕਰਦੇ ਲੱਗ ਗਿਆ ਤੇ ਉਹ ਗਲਤੀ ਮੰਨ ਗਿਆ। ਮੇਰਾ ਵੀ ਪਿਆਰ ਦੇ ਨਾਲ, ਕੋਈ ਗੱਲ ਨਹੀਂ ਖੁਸ਼ੀ, ਆਪਾਂ ਵੱਡੇ ਆ ਯਾਰ, ਵੱਡਾਪਨ ਦਿਖਾਈਏ। ਆਪਾਂ ਵੱਡੇ ਆ, ਕੋਈ ਗੱਲ ਨਹੀਂ, ਤੂੰ ਵੱਡਾ ਮੇਰਾ ਵੀਰ, ਉਹ ਛੋਟਾ, ਕੋਈ ਗੱਲ ਨਹੀਂ, ਉਹਨੇ ਗਲਤੀ ਮੰਨ ਲਈ।
ਕੋਈ ਗੱਲ ਨਹੀਂ ਜੀ, ਪਿਆਰ ਦੇ ਨਾਲ ਵੀਰ ਬਣ ਕੇ।
ਬਹੁਤ ਵੱਡੀ ਹੈ ਇਹ, ਕਬੱਡੀ ਨਾਲੇ ਜਿੱਤੀ ਜਾਊਗੀ। ਇਹ ਕਬੱਡੀ ਦੀ ਗਰਾਊਂਡ ਹੈ, ਕਬੱਡੀ ਨਾਲੇ ਜਿੱਤੀ ਜਾਊਗੀ। ਢੀਲਾ ਜਾਂਡਲੀ ਵਾਲਾ ਅਗਲੀ ਰੇਡ ਪਾਉਣ ਦੇ ਪਾਉਣ ਦੇ ਲਈ ਵਾਧਾ ਹੈ ਚੋਬਰ।
ਲਓ ਸਾਹਮਣੇ ਜਾਂਡਲੀ ਵਾਲੇ ਢੀਲੇ ਨੇ ਕਬੱਡੀ ਪਾਤੀ ਹੈ। ਰਸੀਨ ਵਾਲਿਆ, ਆਓ ਕਹਦੇ ਪ੍ਰੀਤ ਨੂੰ ਬਿੱਲਾ ਆ, ਪ੍ਰੀਤ ਹੈ, ਪਰ ਜਾਂਡਲੀ ਵਾਲਾ, ਜਾਂਡਲੀ ਵਾਲਾ ਤਿੰਨ ਤਿੰਨ ਮੋਟਰਸਾਈਕਲ ਜਿੱਤਣ ਵਾਲਾ ਖਿਡਾਰੀ ਹੈ। ਓਏ ਬਾਈ, ਤਾੜੀ ਮਾਰ ਦੋ ਜੇ ਮੈਚ ਵਧੀਆ ਲੱਗਿਆ। ਚੱਠਾ ਗੋਬਿੰਦਪੁਰਾ ਦੀ ਟੀਮ ਦਾ ਦੂਜਾ ਸੈਮੀ ਅਣਦਾਣੇ ਦੇ ਨਾਲ ਖੇਡਿਆ ਜਾਵੇਗਾ। ਸਾਢੇ ਨੌਂ ਪੁਆਇੰਟ ਹੈ ਲਹਿਲੀ ਦੇ ਤੇ ਤੇਰਾਂ ਪੁਆਇੰਟ ਹੈ ਚੱਠੇ ਗੋਬਿੰਦਪੁਰੇ ਦੇ। ਜੇ ਮੈਚ ਵਧੀਆ ਲੱਗਿਆ, ਦੋਨੋਂ ਟੀਮਾਂ ਦੇ ਲਈ ਤਾੜੀ ਮਾਰ ਦਿਓ ਜ਼ੋਰਦਾਰ, ਔਰ ਬਹੁਤ ਚੋਟੀ ਦਾ ਮੈਚ।